ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਟਾਈਮ ਮੋਹਾਲੀ ਸਟੇਡੀਅਮ ਦੇ ਵਿੱਚ ਮੌਜੂਦ ਹੈਗੀ ਆ ਮੈਂ। ਸੋ ਸੈਲੀਬ੍ਰਿਟੀ Cricket ਲੀਗ ਚੱਲ ਰਹੀ ਹੈਗੀ ਆ, ਬੱਬਲ ਮੇਰੇ ਨਾਲ ਨੇ, ਪ੍ਰੈਕਟਿਸ ਕਰਕੇ ਆਏ ਨੇ। ਬੱਬਲ, ਪਹਿਲਾਂ ਤਾਂ ਇਹ ਦੱਸੋ ਕਿ ਕਿੱਦਾਂ ਦੀ ਰਹੀ ਤੁਹਾਡੀ ਪ੍ਰੈਕਟਿਸ?
ਬਹੁਤ ਵਧੀਆ ਰਹੀ। ਅੱਗੇ ਪਿੱਛੇ ਆਪਣੀਆਂ ਡੇਟਸ ਕਰਕੇ ਟਾਈਮ ਕੱਢਦੇ Cricket ਲਈ। ਅੱਜ ਤਾਂ ਦਿਨ ਬਹੁਤ ਵਧੀਆ ਲੱਗਿਆ ਹੋਇਆ ਸੀਗਾ ਜੀ, ਬੜਾ ਮਜ਼ਾ ਆਇਆ। ਤੇ ਬਾਕੀ ਅੱਗੇ ਹਜੇ ਜਦੋਂ ਫੈਬ 'ਚ ਸਾਡੇ ਮੈਚ ਹੋਣੇ, ਉਰੇ ਮੈਨੂੰ ਲੱਗਦਾ ਬਹੁਤ ਤਰੇਲ, ਉਦੋਂ ਬਹੁਤ ਠੰਡ ਹੋਊਗੀ, ਤੇ ਉਹਦੇ ਬਾਰੇ ਅਸੀਂ ਗੱਲ ਕਰ ਰਹੇ ਸੀਗੇ, ਉਹ ਬਾਲ ਜਦੋਂ ਆ ਕੇ ਵੱਜਦੀ ਹੱਥਾਂ ਤੇ ਨਜ਼ਾਰਾ ਜਿਹਾ ਤਾਂ ਆਉਂਦਾ ਜੀ। ਪਰ ਉਹੀ ਹੈ ਕਿ ਗੇਮ ਦਾ ਪੈਸ਼ਨ ਹੈ ਜਿਹਦੇ ਕਰਕੇ ਸਾਰੇ ਤੁਰੇ ਫਿਰਦੇ ਜੀ।
ਸੋ ਅੱਜ ਕਿਉਂ ਹਾਰ ਦਾ ਫੇਸ ਦੇਖਣਾ ਪਿਆ? ਕੀ ਕਿੱਥੇ ਕਮੀ ਰਹਿ ਗਈ ਸੀ?
ਦੇਖੋ, ਕਮੀਆਂ ਪੇਸ਼ੀਆਂ ਕਾਫੀ ਚੀਜ਼ਾਂ ਦੇ ਵਿੱਚ ਰਹੀਆਂ ਹੋਣਗੀਆਂ, ਹੁਣ ਬੈਠ ਕੇ ਗੱਲ ਹੋਊਗੀ ਸਾਰੀ। ਕੋਚ ਸਾਹਿਬ ਸਾਡੇ ਨਵੇਂ ਅਪੁਆਇੰਟ ਹੋਇਆ ਤਾਂ ਉਹਦੇ ਬਾਰੇ ਟੀਮ ਮੀਟਿੰਗ ਹੋਊਗੀ। ਤੇ ਦੂਜੀ ਟੀਮ ਵੀ ਵਧੀਆ ਖੇਡੀ ਜੀ, ਸਪੈਸ਼ਲੀ ਸੈਕਿੰਡ ਇਨਿੰਗ 'ਚੋਂ ਵਧੀਆ ਮੈਨੇਜ ਕਰ ਗਏ। ਟਾਰਗੇਟ ਸਾਤੋਂ ਮੈਨੂੰ ਲੱਗਦਾ ਸੀ 15-20 ਰਨ ਸ਼ਾਰਟ ਸੀਗੇ, ਬਟ ਪਹਿਲੇ 10 ਓਵਰ ਤਾਂ ਅਸੀਂ ਜਿੱਤ ਲਏ ਸੀਗੇ। ਹਾਂਜੀ।
ਓਕੇ, ਸੋ ਫਾਈਨਲ ਕਦੋਂ ਹੈ ਔਰ ਫਾਈਨਲ ਹੋਣਾ ਕਿੱਥੇ ਹੈ?
ਫਾਈਨਲ ਮਤਲਬ 14-15 ਨੂੰ ਲੀਗ ਖਤਮ ਹੋਣੀ ਆ, ਆਪਣੇ ਇੱਥੇ ਇੱਕ ਵੀਕਐਂਡ ਆ ਪ੍ਰੋਪਰ 14, 15, 16 ਵਾਲਾ। ਸੋ ਮੈਂ ਸਾਰਿਆਂ ਨੂੰ ਦਰਖਾਸਤ ਕਰਦਾ ਜੀ ਜਿਹੜੇ ਦਰਸ਼ਕ ਨੇ ਕਿ ਜ਼ਰੂਰ ਆਇਓ ਪੀਸੀਏ ਦੇ ਵਿੱਚ, ਤੇ ਉਹ ਤੁਹਾਡੇ ਸਾਰੇ ਮਤਲਬ ਹੋਰ ਇੰਡਸਟਰੀਜ਼ ਦੇ ਵੀ, ਬਾਲੀਵੁੱਡ ਦੇ ਵੀ ਸਾਰੇ ਜਿਹੜੇ ਫੇਵਰੇਟ ਕਲਾਕਾਰ ਨੇ ਉਹਨਾਂ ਨੇ ਆ ਕੇ ਖੇਡਣਾ ਹਨਾ। ਸੋ ਤੁਸੀਂ ਆਇਓ, ਮਜ਼ਾ ਆਊਗਾ, ਸਾਡਾ ਵੀ ਹੌਸਲਾ ਵਧੂਗਾ ਨਾ।
ਕੀ ਬਾਤ ਹੈ! ਇਹ ਚੀਜ਼ਾਂ ਦੇਖ ਕੇ ਯੂਥ ਬਹੁਤ ਪੋਜ਼ਿਟਿਵ ਹੁੰਦਾ। ਤੁਸੀਂ ਜਦੋਂ ਗਰਾਊਂਡ 'ਚ ਉਤਰਦੇ ਹੋ, ਸੀਸੀਐਲ ਦੀ ਜਦੋਂ ਅਸੀਂ ਵੇਟ ਕਰਦੇ ਹਾਂ, ਫਾਈਨਲੀ ਜਦੋਂ ਹੋਣ ਲੱਗ ਜਾਂਦਾ, ਉਦੋਂ ਜਿਹੜੀਆਂ ਵਾਈਬਸ ਨੇ ਉਹ ਯੂਥ ਦੀਆਂ ਹੋਰ ਵੀ ਜ਼ਿਆਦਾ ਬੂਸਟ ਹੁੰਦੀਆਂ ਨੇ। ਸੋ ਇੱਕ ਯੰਗਸਟਰਸ ਨੂੰ ਮੈਸੇਜ ਕਿ ਗਰਾਊਂਡ ਦੇ ਵਿੱਚ ਸਪੋਰਟਸ ਬਹੁਤ ਘੱਟ ਕਰ ਰਹੇ ਆ ਲੋਕ, ਰਾਈਟ? ਤੇ ਉਹਦੇ ਲਈ ਤੁਸੀਂ ਜਾਂਦੇ ਹੋ ਜ਼ਰੂਰ।
ਨਹੀਂ, ਉਹ ਤਾਂ ਹਮੇਸ਼ਾ ਹੀ ਜਦੋਂ ਵੀ ਇਸ ਬਾਰੇ ਗੱਲ ਹੁੰਦੀ ਹੈ ਜੀ, ਮੇਰਾ ਤਾਂ ਇਹੀ ਕਹਿਣਾ ਕਿ ਕੋਈ ਵੀ ਗੇਮ ਖੇਡੋ ਆਊਟਡੋਰ, ਕੋਈ ਵੀ ਸਪੋਰਟ, ਚਾਹੇ ਉਹ ਤੁਸੀਂ ਚਾਹੇ ਬੈਡਮਿੰਟਨ, ਵਾਲੀਬਾਲ, ਐਨੀਥਿੰਗ, ਤੇ ਪਿੰਡ 'ਚ ਆਪਣੇ ਖੇਡਦੇ ਹੋ, ਸ਼ਹਿਰ 'ਚ, ਤੇ ਗੇਮ ਨਾਲ ਜੁੜਦੇ ਹੋ ਤਾਂ ਵਧੀਆ। ਇੱਕ ਤਾਂ ਫਿਜ਼ੀਕਲੀ ਮੈਂਟਲੀ ਬੰਦਾ ਫਿੱਟ ਰਹਿੰਦਾ ਹੈ ਨਾ ਜੀ, ਤੇ ਤੁਹਾਨੂੰ will power ਵੱਧਦੀ ਹੈ, ਜਿੱਤਣ ਹਾਰਨ ਦਾ ਬੰਦੇ ਨੂੰ ਹਾਰਾਂ ਹੂਰਾਂ ਸਹਿਣ ਦਾ ਹੌਸਲਾ ਆ ਜਾਂਦਾ। ਹਾਂਜੀ, ਤੇ
So thank you so much, Babbal, wish you good luck for the finals.
thank you, thank you, thank you.
Thank you so much. So ਇਸੇ ਜੀ ਮੇਰੇ ਨਾਲ Babbal Rai, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਫਾਈਨਲਸ ਦੀ ਅਸੀਂ ਵੇਟ ਕਰਾਂਗੇ, ਫਿਲਹਾਲ ਪ੍ਰੈਕਟਿਸ ਚੱਲ ਰਹੀ ਹੈ। ਸੋ ਮੋਹਾਲੀ ਸਟੇਡੀਅਮ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਹੋਰ ਵੀ ਸਟਾਰਸ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਰਹੀ ਉਹਨਾਂ ਦੀ ਅੱਜ ਦੀ ਪ੍ਰੈਕਟਿਸ ਔਰ ਅੱਗੇ ਲਈ ਕੀ ਕੀ ਪ੍ਰੈਪਰੇਸ਼ਨਸ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਟਾਈਮ ਮੋਹਾਲੀ ਸਟੇਡੀਅਮ ਦੇ ਵਿੱਚ ਮੌਜੂਦ ਹੈਗੀ ਹਾਂ ਮੈਂ। ਸੋ ਸੈਲੀਬ੍ਰਿਟੀ Cricket ਲੀਗ ਚੱਲ ਰਹੀ ਹੈਗੀ ਆ, ਬੱਬਲ ਮੇਰੇ ਨਾਲ ਨੇ, ਪ੍ਰੈਕਟਿਸ ਕਰਕੇ ਆਏ ਨੇ। ਬੱਬਲ, ਪਹਿਲਾਂ ਤਾਂ ਇਹ ਦੱਸੋ ਕਿ ਕਿੱਦਾਂ ਦੀ ਰਹੀ ਤੁਹਾਡੀ ਪ੍ਰੈਕਟਿਸ?
ਬਹੁਤ ਵਧੀਆ ਰਹੀ। ਅੱਗੇ ਪਿੱਛੇ ਆਪਣੀਆਂ ਡੇਟਸ ਕਰਕੇ ਟਾਈਮ ਕੱਢਦੇ Cricket ਲਈ। ਅੱਜ ਤਾਂ ਦਿਨ ਬਹੁਤ ਵਧੀਆ ਲੱਗਿਆ ਹੋਇਆ ਸੀਗਾ ਜੀ, ਬੜਾ ਮਜ਼ਾ ਆਇਆ। ਤੇ ਬਾਕੀ ਅੱਗੇ ਹਜੇ ਜਦੋਂ ਫੈਬ 'ਚ ਸਾਡੇ ਮੈਚ ਹੋਣੇ, ਉਰੇ ਮੈਨੂੰ ਲੱਗਦਾ ਬਹੁਤ ਤਰੇਲ, ਉਦੋਂ ਬਹੁਤ ਠੰਡ ਹੋਊਗੀ, ਤੇ ਉਹਦੇ ਬਾਰੇ ਅਸੀਂ ਗੱਲ ਕਰ ਰਹੇ ਸੀਗੇ, ਉਹ ਬਾਲ ਜਦੋਂ ਆ ਕੇ ਵੱਜਦੀ ਹੱਥਾਂ ਤੇ ਨਜ਼ਾਰਾ ਜਿਹਾ ਤਾਂ ਆਉਂਦਾ ਜੀ। ਪਰ ਉਹੀ ਹੈ ਕਿ ਗੇਮ ਦਾ ਪੈਸ਼ਨ ਹੈ ਜਿਹਦੇ ਕਰਕੇ ਸਾਰੇ ਤੁਰੇ ਫਿਰਦੇ ਆ।
ਸੋ ਅੱਜ ਕਿਉਂ ਹਾਰ ਦਾ ਫੇਸ ਦੇਖਣਾ ਪਿਆ? ਕੀ ਕਿੱਥੇ ਕਮੀ ਰਹਿ ਗਈ ਸੀ?
ਦੇਖੋ, ਕਮੀਆਂ ਪੇਸ਼ੀਆਂ ਕਾਫੀ ਚੀਜ਼ਾਂ ਦੇ ਵਿੱਚ ਰਹੀਆਂ ਹੋਣਗੀਆਂ, ਹੁਣ ਬੈਠ ਕੇ ਗੱਲ ਹੋਊਗੀ ਸਾਰੀ। ਕੋਚ ਸਾਹਿਬ ਸਾਡੇ ਨਵੇਂ ਅਪੁਆਇੰਟ ਹੋਇਆ ਤਾਂ ਉਹਦੇ ਬਾਰੇ ਟੀਮ ਮੀਟਿੰਗ ਹੋਊਗੀ ਤੇ ਦੂਜੀ ਟੀਮ ਵੀ ਵਧੀਆ ਖੇਡੀ ਜੀ, ਸਪੈਸ਼ਲੀ ਸੈਕਿੰਡ ਇਨਿੰਗ 'ਚੋਂ ਵਧੀਆ ਮੈਨੇਜ ਕਰ ਗਏ। ਟਾਰਗੇਟ ਸਾਤੋਂ ਮੈਨੂੰ ਲੱਗਦਾ ਸੀ 15-20 ਰਨ ਸ਼ਾਰਟ ਸੀਗੇ, ਬਟ ਪਹਿਲੇ 10 ਓਵਰ ਤਾਂ ਅਸੀਂ ਜਿੱਤ ਲਏ ਸੀਗੇ। ਹਾਂਜੀ।
ਓਕੇ, ਸੋ ਫਾਈਨਲ ਕਦੋਂ ਹੈ ਔਰ ਫਾਈਨਲ ਹੋਣਾ ਕਿੱਥੇ ਹੈ?
ਫਾਈਨਲ ਮਤਲਬ 14-15 ਨੂੰ ਲੀਗ ਖਤਮ ਹੋਣੀ ਆ, ਆਪਣੇ ਇੱਥੇ ਇੱਕ ਵੀਕਐਂਡ ਆ ਪ੍ਰੋਪਰ 14, 15, 16 ਵਾਲਾ। ਸੋ ਮੈਂ ਸਾਰਿਆਂ ਨੂੰ ਦਰਖਾਸਤ ਕਰਦਾ ਜੀ ਜਿਹੜੇ ਦਰਸ਼ਕ ਨੇ ਕਿ ਜ਼ਰੂਰ ਆਇਓ ਪੀਸੀਏ ਦੇ ਵਿੱਚ, ਤੇ ਉਹ ਤੁਹਾਡੇ ਸਾਰੇ ਮਤਲਬ ਹੋਰ ਇੰਡਸਟਰੀਜ਼ ਦੇ ਵੀ, ਬਾਲੀਵੁੱਡ ਦੇ ਵੀ ਸਾਰੇ ਜਿਹੜੇ ਫੇਵਰੇਟ ਕਲਾਕਾਰ ਨੇ ਉਹਨਾਂ ਨੇ ਆ ਕੇ ਖੇਡਣਾ ਹਨਾ। ਸੋ ਤੁਸੀਂ ਆਇਓ, ਮਜ਼ਾ ਆਊਗਾ, ਸਾਡਾ ਵੀ ਹੌਸਲਾ ਵਧੂਗਾ ਨਾ।
ਕੀ ਬਾਤ ਹੈ! ਇਹ ਚੀਜ਼ਾਂ ਦੇਖ ਕੇ ਯੂਥ ਬਹੁਤ ਪੋਜ਼ਿਟਿਵ ਹੁੰਦਾ। ਤੁਸੀਂ ਜਦੋਂ ਗਰਾਊਂਡ 'ਚ ਉਤਰਦੇ ਹੋ, ਸੀਸੀਐਲ ਦੀ ਜਦੋਂ ਅਸੀਂ ਵੇਟ ਕਰਦੇ ਹਾਂ, ਫਾਈਨਲੀ ਜਦੋਂ ਹੋਣ ਲੱਗ ਜਾਂਦਾ, ਉਦੋਂ ਜਿਹੜੀਆਂ ਵਾਈਬਸ ਨੇ ਉਹ ਯੂਥ ਦੀਆਂ ਹੋਰ ਵੀ ਜ਼ਿਆਦਾ ਬੂਸਟ ਹੁੰਦੀਆਂ ਨੇ। ਸੋ ਇੱਕ ਯੰਗਸਟਰਸ ਨੂੰ ਮੈਸੇਜ ਕਿ ਗਰਾਊਂਡ ਦੇ ਵਿੱਚ ਸਪੋਰਟਸ ਬਹੁਤ ਘੱਟ ਕਰ ਰਹੇ ਆ ਲੋਕ, ਰਾਈਟ? ਤੇ ਉਹਦੇ ਲਈ ਤੁਸੀਂ ਜਾਂਦੇ ਹੋ ਜ਼ਰੂਰ।
ਨਹੀਂ, ਉਹ ਤਾਂ ਹਮੇਸ਼ਾ ਹੀ ਜਦੋਂ ਵੀ ਇਸ ਬਾਰੇ ਗੱਲ ਹੁੰਦੀ ਹੈ ਜੀ, ਮੇਰਾ ਤਾਂ ਇਹੀ ਕਹਿਣਾ ਕਿ ਕੋਈ ਵੀ ਗੇਮ ਖੇਡੋ ਆਊਟਡੋਰ, ਕੋਈ ਵੀ ਸਪੋਰਟ, ਚਾਹੇ ਉਹ ਤੁਸੀਂ ਚਾਹੇ ਬੈਡਮਿੰਟਨ, ਵਾਲੀਬਾਲ, ਐਨੀਥਿੰਗ, ਤੇ ਪਿੰਡ 'ਚ ਆਪਣੇ ਖੇਡਦੇ ਹੋ, ਸ਼ਹਿਰ 'ਚ, ਤੇ ਗੇਮ ਨਾਲ ਜੁੜਦੇ ਹੋ ਤਾਂ ਵਧੀਆ। ਇੱਕ ਤਾਂ ਫਿਜ਼ੀਕਲੀ ਮੈਂਟਲੀ ਬੰਦਾ ਫਿੱਟ ਰਹਿੰਦਾ ਹੈ ਨਾ ਜੀ, ਤੇ ਤੁਹਾਨੂੰ will power ਵੱਧਦੀ ਹੈ, ਜਿੱਤਣ ਹਾਰਨ ਦਾ ਬੰਦੇ ਨੂੰ ਹਾਰਾਂ ਹੂਰਾਂ ਸਹਿਣ ਦਾ ਹੌਸਲਾ ਆ ਜਾਂਦਾ। ਹਾਂਜੀ, ਤੇ
So thank you so much, Babbal, wish you good luck for the finals.
thank you, thank you, thank you.
Thank you so much. So ਅਸੀਂ ਜੀ ਮੇਰੇ ਨਾਲ Babbal Rai, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਫਾਈਨਲਸ ਦੀ ਅਸੀਂ ਵੇਟ ਕਰਾਂਗੇ, ਫਿਲਹਾਲ ਪ੍ਰੈਕਟਿਸ ਚੱਲ ਰਹੀ ਹੈ। ਸੋ ਮੋਹਾਲੀ ਸਟੇਡੀਅਮ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਹੋਰ ਵੀ ਸਟਾਰਸ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਰਹੀ ਉਹਨਾਂ ਦੀ ਅੱਜ ਦੀ ਪ੍ਰੈਕਟਿਸ ਔਰ ਅੱਗੇ ਲਈ ਕੀ ਕੀ ਪ੍ਰੈਪਰੇਸ਼ਨਸ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।